ਸ਼ਾਇਦ ਹਿੰਦੁਸਤਾਨ ਦਾ ਕੋਈ ਐਸਾ ਪਰਿਵਾਰ ਨਹੀਂ ਹੈ ਜਿਹਨੂੰ Darbar Sahib ਦੀ ਮਹਾਨਤਾ ਬਾਰੇ ਨਾ ਪਤਾ ਹੋਏ ਕਿ ਜਿਹਦੀ ਨੀਂਹ ਜਿਹੜੀ ਹੈ ਇਸ ਸਥਾਨ ਨੂੰ ਦਾ ਬੰਬ ਦੇ ਨਾਲ ਉਡਾਨ ਦੀ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ, ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ।
Darbar Sahib ਇੱਕ ਧਰਤੀ ਦੇ ਉੱਪਰ ਐਸੀ ਥਾਂ ਹੈ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਕੀ ਮਨਸੂਬਾ ਲੈ ਕੇ, ਕਿਹਦੇ ਇਸ਼ਾਰਿਆਂ ਤੇ ਉਹਨੇ ਧਮਕੀ ਦਿੱਤੀ, ਪਰਮਾਤਮਾ ਉਹਨੂੰ ਸੁਮੱਤ ਬਖਸ਼ੇ, ਮਗਰ ਸਰਕਾਰ ਪੂਰਾ ਇਹਦੇ ਉੱਤੇ ਸੰਗਿਆਨ ਲਵੇ, ਪੂਰੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਕਿਸ ਨੇ ਧਮਕੀ ਦਵਾਈ ਹੈ। ਪਤਾ ਕਿ Darbar Sahib ਵੱਲ ਵੇਖਣ ਵਾਲਿਆਂ ਦੀ ਕੁਲਾਂ ਖਤਮ ਹੋ ਗਈਆਂ, ਉਹਨਾਂ ਦੀ ਕੁਲਾਂ ਨਸ਼ਟ ਹੋ ਗਈਆਂ, ਦੁਬਾਰਾ ਉਹਨਾਂ ਦੇ ਮੜੀ ਤੇ ਦੀਵਾ ਬਾਲਣ ਵਾਲਾ ਕੋਈ ਨਹੀਂ ਬਚਿਆ। ਪਾਵਨ ਪਵਿੱਤਰ ਧਰਤੀ ਦੇ ਉੱਪਰ ਜੇ ਕਿਸੇ ਨੇ ਐਵੇਂ ਦੇ ਹਮਲਾ ਕਰਨ ਦੀ ਕੋਸ਼ਿਸ਼ ਜਾਂ ਧਮਕੀ ਦਿੱਤੀ ਹੈ ਤੇ ਬੜੀ ਮੰਦਭਾਗੀ ਹੈ। ਇਹਦੇ ਉੱਤੇ ਸਰਕਾਰ ਨੂੰ, ਸ਼੍ਰੋਮਣੀ ਕਮੇਟੀ ਨੂੰ ਪੂਰਾ ਸੰਗਿਆਨ ਲੈਣਾ ਚਾਹੀਦਾ ਕਿ ਇਸ ਦੇ ਪਿੱਛੇ ਕੌਣ ਲੋਕ।
ਦੇਖੋ, ਇਹ ਬਹੁਤ ਹੀ ਮਾੜੀ ਗੱਲ ਹੈ ਕਿ ਜਿਹੜਾ ਹਰਿਮੰਦਰ ਸਾਹਿਬ, ਜਿੱਥੇ ਹਰ ਦੁਨੀਆ ਦਾ ਬੰਦਾ ਆ ਕੇ ਨਤਮਸਤਕ ਹੁੰਦਾ ਔਰ ਆਪਣੀ ਆਸਥਾ ਗੁਰੂ ਸਾਹਿਬ ਦੇ ਉੱਤੇ ਰੱਖਣ ਵਾਲੇ, ਔਰ ਉਹਦੇ ਇਲਾਵਾ ਜਿਹੜੇ ਗੁਰੂ ਦੇ ਦੇ ਬਾਰੇ ਜਿਨ੍ਹਾਂ ਨੇ ਸੁਣਿਆ ਵੀ ਹੋਏ, ਉਹ ਵੀ ਉੱਥੇ ਨਤਮਸਤਕ ਹੁੰਦੇ ਨੇ। ਮੈਂ ਸਮਝਦਾ ਕਿ ਸ਼ਾਇਦ ਹਿੰਦੁਸਤਾਨ ਦਾ ਕੋਈ ਐਸਾ ਪਰਿਵਾਰ ਨਹੀਂ ਹੈ ਜਿਹਨੂੰ Darbar Sahib ਦੀ ਮਹਾਨਤਾ ਬਾਰੇ ਨਾ ਪਤਾ ਹੋਏ ਕਿ ਜਿਹਦੀ ਨੀਂਹ ਜਿਹੜੀ ਹੈ ਉਹ ਸਾਈਂ ਮੀਆਂ ਮੀਰ ਨੇ ਰੱਖੀ ਹੋਏ ਔਰ ਜਿਹਦੇ ਵਿੱਚ ਹਰ ਵਕਤ ਬਾਣੀ ਜਿਹੜੀ ਹੈ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਦੀ ਗੱਲ ਕਰਦੀ ਹੋਏ, ਹਰ ਧਰਮ ਨੂੰ ਲੈ ਕੇ ਚੱਲਣ ਦੀ ਗੱਲ ਹੋਈ, ਔਰ ਇਸ ਸਥਾਨ ਨੂੰ ਦਾ ਬੰਬ ਦੇ ਨਾਲ ਉਡਾਨ ਦੀ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ, ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਸਾਨੂੰ ਖੁਸ਼ੀ ਹੈ ਕਿ ਇੰਟੈਲੀਜੈਂਸਿਸ ਵੱਲੋਂ ਇਹਨਾਂ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ, ਮਗਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਭਾਵੇਂ ਉਹ ਪੰਜਾਬ ਦੀ ਸਰਕਾਰ ਹੋਵੇ ਭਾਵੇਂ ਕੇਂਦਰ ਦੀ ਸਰਕਾਰ, ਕਿ ਇਹ ਬੰਦੇ ਪੰਜਾਬ ਤੋਂ ਇੰਨੀ ਦੂਰ ਬੈਠੇ ਕਰਨਾਟਕਾ ਤੋਂ ਜਿਨ੍ਹਾਂ ਦਾ ਪਿਛੋਕੜ ਦੱਸਿਆ ਜਾ ਰਿਹਾ, ਅਗਰ ਇਹਨਾਂ ਨੇ ਇਹ ਕੋਈ ਗੱਲ ਕੀਤੀ ਹੈ ਤੇ ਇਹਦੇ ਪਿੱਛੇ ਕੋਈ ਮਨਸੂਬੇ ਕੀ ਨੇ, ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ, ਇਹਦੀ ਪੂਰੀ ਡੈਪਥ ਤੱਕ ਜਾਣਾ ਚਾਹੀਦਾ ਕਿ ਇਹ ਨਾ ਹੋਏ ਕਿ ਇਹ ਲੋਕ ਜਿਹੜੇ ਨੇ ਕਿਸੇ ਦੇ ਕਹਿਣ ਦੇ ਉੱਤੇ ਚੱਲ ਰਹੇ ਹੋਣ। ਕਈ ਵਾਰ ਪੇਡ ਬੰਦੇ ਵੀ ਹੁੰਦੇ ਨੇ ਔਰ ਕਈ ਵਾਰ ਪਲਾਂਟਡ ਬੰਦੇ ਵੀ ਹੁੰਦੇ ਨੇ। ਸੋ ਇਹ ਕਿਹੜੇ ਵੀ ਬੰਦੇ ਹੈਗੇ ਨੇ, ਇਹਨਾਂ ਦੀ ਪੂਰੀ ਡੈਪਥ ਤੱਕ ਜਾਂਚ ਹੋਵੇ ਔਰ ਇਹਦੇ ਲਈ ਸਰਕਾਰ ਬਿਲਕੁਲ ਇਹਦੇ ਉੱਤੇ ਢਿੱਲ ਵਰਤੋਂ ਨਾ ਕਰੇ, ਕਿਉਂਕਿ ਇਹ ਇੱਕ ਐਸਾ ਇਸ਼ੂ ਹੈ ਜਿਹਦੇ ਉੱਤੇ ਦੁਨੀਆ ਭਰ ਦੇ ਵਿੱਚ ਬੈਠਾ ਹਰ ਸਿੱਖ ਨਹੀਂ, ਹਰ ਗੁਰੂ ਨਾਨਕ ਨਾਮ ਲੇਵਾ ਜਿਹੜਾ ਹੈ ਉਹ ਚਿੰਤਿਤ ਸੀ। ਔਰ ਇਹ ਸਰਕਾਰ ਨੇ ਜਿਹੜੀ ਅੱਜ ਗੱਲ ਫੜਿਆ ਉਹਨਾਂ ਨੂੰ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸ਼੍ਰੋਮਣੀ ਕਮੇਟੀ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਆਪਣੀ ਚੌਕਸੀ ਵੀ ਵਧਾ ਕੇ ਰੱਖਣ, ਜੋ ਉਹਨਾਂ ਦੇ I T wings ਨੇ ਜਿਹੜੇ ਸਾਈਬਰ ਸੈੱਲ ਨੂੰ ਦੇਖਦੇ ਨੇ, ਉਹਨਾਂ ਦੇ ਉੱਤੇ ਵੀ ਨਿਰੰਤਰ ਤਿਆਰੀ ਰੱਖਣ, ਤਾਂ ਕਿ ਖਾਲੀ ਅਸੀਂ ਏਜੰਸੀਆਂ ਦੇ ਭਰੋਸੇ ਨਾ ਬੈਠੇ, ਸਾਡੀ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ, ਉਹ ਜਿਸ ਤੋਂ ਉਹ ਆਪਣੇ ਸਮੇਂ ਸਿਰ ਮੁਨਕਰ ਹੋ ਜਾਂਦੇ ਆ। ਸੋ ਇਹ ਬੜੀ ਵੱਡੀ ਜ਼ਿੰਮੇਵਾਰੀ ਧਾਮੀ ਸਾਹਿਬ ਨੂੰ ਵੀ ਲੈਣੀ ਚਾਹੀਦੀ।
Darbar Sahib ਇੱਕ ਧਰਤੀ ਦੇ ਉੱਪਰ ਐਸੀ ਥਾਂ ਹੈ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਮਤਲਬ ਕਿ ਇਸ ਧਰਤੀ ਉੱਪਰ ਜਿੰਨੇ ਵੀ ਜੀਵ ਨੇ, ਪ੍ਰਾਣੀ ਨੇ, ਉਹ ਸਾਰਿਆਂ ਦਾ ਭਲਾ ਮੰਗਿਆ ਜਾਂਦਾ ਹੈ। ਕੋਈ ਵੀ ਧਰਮ ਹੋਵੇ, ਕੋਈ ਵੀ ਜਾਤ ਹੋਵੇ, ਉਸ ਨੂੰ ਉੱਥੇ ਕੋਈ ਮੇਰ ਤੇਰ ਨਹੀਂ ਕੀਤਾ ਜਾਂਦਾ, ਸਭ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਂਦੀ ਹੈ। ਜਿਸ ਨੇ ਵੀ ਧਮਕੀ ਦਿੱਤੀ, ਕਿਸੇ ਵੀ ਜਾਤ ਬਰਾਦਰੀ ਤੋਂ ਹੋਵੇ, ਉਹਨੂੰ ਇਹ ਨਹੀਂ ਪਤਾ, ਉਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਉੱਥੇ ਤੇਰੀ ਵੀ ਸੁੱਖ ਮੰਗੀ ਜਾਂਦੀ ਹੈ। ਉਸ ਜਗ੍ਹਾ ਤੇ ਕੋਈ ਵੀ ਆ ਜੇ, ਉਹ ਸਾਰਿਆਂ ਨੂੰ ਉੱਥੇ ਜੀ ਆਇਆਂ ਕਿਹਾ ਜਾਂਦਾ ਹੈ। ਕੀ ਮਨਸੂਬਾ ਲੈ ਕੇ, ਕਿਹਦੇ ਇਸ਼ਾਰਿਆਂ ਤੇ ਉਹਨੇ ਧਮਕੀ ਦਿੱਤੀ, ਪਰਮਾਤਮਾ ਉਹਨੂੰ ਸੁਮੱਤ ਬਖਸ਼ੇ, ਮਗਰ ਸਰਕਾਰ ਪੂਰਾ ਇਹਦੇ ਉੱਤੇ ਸੰਗਿਆਨ ਲਵੇ, ਪੂਰੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਕਿਸ ਨੇ ਧਮਕੀ ਦਵਾਈ ਹੈ। ਔਰ ਦੂਸਰੀ ਗੱਲ, ਜਿਹੜੇ ਵੀ ਇੱਦਾਂ ਦੀਆਂ ਪਲਾਨਿੰਗਾਂ ਕਰ ਰਹੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ Darbar Sahib ਵੱਲ ਵੇਖਣ ਵਾਲਿਆਂ ਦੀ ਕੁਲਾਂ ਖਤਮ ਹੋ ਗਈਆਂ, ਉਹਨਾਂ ਦੀ ਕੁਲਾਂ ਨਸ਼ਟ ਹੋ ਗਈਆਂ, ਦੁਬਾਰਾ ਉਹਨਾਂ ਦੇ ਮੜੀ ਤੇ ਦੀਵਾ ਬਾਲਣ ਵਾਲਾ ਕੋਈ ਨਹੀਂ ਬਚਿਆ। ਇਹੋ ਜਿਹੀਆਂ ਹਰਕਤਾਂ ਨਾ ਕਰੋ, ਕਿਉਂਕਿ Darbar Sahib ਕੁਝ ਵੀ ਹੋ ਜੇ ਫਿਰ ਵੀ ਤੁਹਾਡੇ ਭਲੇ ਦੀ, ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰ ਹੁੰਦੀ ਹੈ ਉੱਥੇ। ਕੋਈ ਵੀ ਸੰਸਾਰ ਦੇ ਉੱਪਰ ਕਿਤੇ ਵੀ ਕਿਸੇ ਚੀਜ਼ ਦੀ ਲੋੜ ਪੈ ਜੇ, ਉੱਥੇ ਅਰਦਾਸ Darbar Sahib ਇਸੇ ਗੱਲ ਦੀ ਕੀਤੀ ਜਾਂਦੀ ਹੈ ਕਿ ਸਾਰਿਆਂ ਨੂੰ, ਜਿੰਨੇ ਵੀ ਇਸ ਧਰਤੀ ਦੇ ਉੱਪਰ ਪੈਦਾ ਹੋਏ ਨੇ, ਸਾਰਿਆਂ ਦੀ ਚੜ੍ਹਦੀ ਕਲਾ ਹੋਵੇ, ਉਹ ਸਵੇਰੇ ਨਾਮ ਜਪਣ, ਉਹ ਖੁਸ਼ ਰਹਿਣ, ਸਭ ਦੀ ਸੁੱਖ ਮੰਗੀ ਜਾਂਦੀ ਹੈ ਉੱਥੇ। ਭੁੱਖੇ ਨੂੰ ਖਾਣਾ ਖਵਾਇਆ ਜਾਂਦਾ ਹੈ, ਕਿਸੇ ਦੀ ਜਾਤ ਬਰਾਦਰੀ ਨਹੀਂ ਪੁੱਛੀ ਜਾਂਦੀ। ਮਗਰ ਉਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਜੇ ਕਿਸੇ ਨੇ ਐਵੇਂ ਦੇ ਹਮਲਾ ਕਰਨ ਦੀ ਕੋਸ਼ਿਸ਼ ਜਾਂ ਧਮਕੀ ਦਿੱਤੀ ਹੈ ਤੇ ਬੜੀ ਮੰਦਭਾਗੀ ਹੈ। ਇਹਦੇ ਉੱਤੇ ਸਰਕਾਰ ਨੂੰ, ਸ਼੍ਰੋਮਣੀ ਕਮੇਟੀ ਨੂੰ ਪੂਰਾ ਸੰਗਿਆਨ ਲੈਣਾ ਚਾਹੀਦਾ ਕਿ ਇਸ ਦੇ ਪਿੱਛੇ ਕੌਣ ਲੋਕ ਨੇ।